ਹਾਈਵੇ ਨਿਕਲੇ ਆ, ਜਾਲ ਵਿਛਿਆ ਸੜਕਾਂ ਦਾ। ਮੇਰੇ ਪਿੰਡ ਵਿੱਚ ਵੀ ਦੋ ਨਿਕਲੇ ਆ, ਚਾਲੀ ਕਰਮਾਂ ਦਾ, ਸੱਤਰ ਕਰਮਾਂ ਦਾ ਚੌੜਾ, ਸੌ ਮੀਲ ਤੱਕ ਕੱਟ ਨਹੀਂ ਕੋਈ। ਉਹ ਕਿਹਦੀ ਖਾਤਰ? ਇਹ ਵਪਾਰ ਹੋਣਾ। ਇਹ ਸਾਰੇ ਵੱਡੇ ਵੱਡੇ ਹਾਈਵੇ ਕਾਂਡਲਾ, ਗੁਜਰਾਤ, ਬੰਗਾਲ ਦੀਆਂ ਬੰਦਰਗਾਹਾਂ ਲਿੰਕ ਕੀਤੇ ਆ। ਉਹ ਚੀਨ ਤੋਂ ਲੈ ਕੇ ਏਸ਼ੀਆ, ਯੂਰਪ ਤੱਕ ਸੜਕ ਬਣ ਗਈ। ਆ ਬਾਘਾ ਬਾਰਡਰ ਖੁੱਲ ਜਾਣਾ, ਹੁਸੈਨੀ ਵਾਲਾ ਖੁੱਲ ਜਾਣਾ, ਇਹ ਵਪਾਰ ਹੋਣਾ। ਪਰ ਉਹਦੇ ਤੁਹਾਡੇ ਕੋਲੇ ਜ਼ਮੀਨਾਂ ਨਹੀਂ ਹੋਣੀਆਂ। ਜੇ ਜ਼ਮੀਨਾਂ 'ਚ ਕੱਖ ਨਹੀਂ ਰੱਖਿਆ ਬਾਈ, ਇੱਥੇ ਤੁਹਾਡੇ ਨੇੜੇ ਨਗਲਾ ਪਿੰਡ ਆ, ਪਿੰਡ ਵਾਲੇ ਦੱਸਦੇ ਸੀ, ਕਹਿੰਦੇ ਬਾਈ ਸਾਡੇ ਪਿੰਡ ਕੋਈ ਕੰਪਨੀ ਆਈ ਹੈ, ਉਹ ਕਹਿੰਦੇ ਤੀਹ ਸਾਲਾਂ ਪੱਟੇ ਦੇ ਜ਼ਮੀਨ ਲਿਖਾ ਦਿਓ, ਸੱਤਰ ਹਜ਼ਾਰ ਠੇਕਾ, ਪੰਜ ਪਰਸੈਂਟ ਹਰ ਸਾਲ ਵਧਾਇਆ ਕਰਾਂਗੇ। ਮੈਂ ਗਿਆ ਢੁੱਡੀ ਕੇ, ਚੂੜ ਚੱਕ ਮੋਗੇ ਦੇ ਪਿੰਡ ਹੈ, ਉੱਥੇ ਕੰਪਨੀਆਂ ਆ ਰਹੀਆਂ, ਚਾਹੇ ਦੋ ਸੌ ਕਿੱਲਾ ਦੇ ਦਿਓ, ਚਾਹੇ ਚਾਰ ਸੌ ਕਿੱਲਾ ਦੇ ਦਿਓ, ਚਾਹੇ ਹਜ਼ਾਰ ਕਿੱਲਾ ਦੇ ਦਿਓ। ਭੁੱਚੋ ਮੰਡੀ ਦੇ ਇਸ ਹਸਪਤਾਲ ਦੇ ਸਾਹਮਣੇ ਸੌ ਕਿੱਲਾ ਜ਼ਮੀਨ ਕਿਸੇ ਕੰਪਨੀ ਨੇ ਖਰੀਦ ਕੇ ਬਗਲ ਮਾਰ ਕੇ ਰੱਖੀ ਪਈ ਹੈ, ਕੋਈ ਫਸਲ ਨਹੀਂ ਬੀਜੀ, ਤਿੰਨ ਸਾਲ ਹੋ ਗਏ। ਨਾਲ ਲੱਗਦਾ ਕਿੱਲਾ ਜੇ ਕੋਈ ਵੇਚਦਾ ਦਸ ਕਰੋੜ ਮੰਗਦਾ, ਉਹ ਬਾਰਾਂ ਦਿੰਦੇ ਆ, ਕੋਈ ਬਾਰਾਂ ਮੰਗਦਾ, ਪੰਦਰਾਂ ਦੇਣ ਨੂੰ ਤਿਆਰ। ਕਿਉਂ? ਬਿਲ ਗੇਟਸ ਦੁਨੀਆ ਦਾ ਅਮੀਰ ਬੰਦਾ ਹੈ, ਐਲਨ ਮਸਕ ਦੁਨੀਆ ਦਾ ਅਮੀਰ ਬੰਦਾ ਹੈ, ਪੱਚੀ ਪੱਚੀ ਤੀਹ ਤੀਹ ਲੱਖ ਏਕੜ ਪੈਲੀ ਖਰੀਦੀ ਹੈ ਉਹਨਾਂ ਲੋਕਾਂ ਨੇ। ਅੰਬਾਨੀਆਂ, ਅਡਾਨੀਆਂ, ਟਾਟਿਆਂ, ਬਿਰਲਿਆਂ ਨੇ ਆਪਣੇ ਪੈਸੇ ਕਾਰਖਾਨੇ ਫੈਕਟਰੀਆਂ ਚੋਂ ਕੱਢ ਕੇ ਜ਼ਮੀਨਾਂ ਖਰੀਦ ਰਹੇ ਆ। ਕਿਉਂ? ਕਿਉਂਕਿ ਅਗਲੇ ਨੂੰ ਪਤਾ ਕਿ ਅਗਲਾ ਦੁਨੀਆ ਦੇ ਉੱਤੇ ਭੋਜਨ ਦੀ ਵੀ ਥੁੜ ਪੈਣੀ ਹੈ ਤੇ ਪਾਣੀ ਦਾ ਵੀ ਕਾਲ ਪੈਣਾ, ਤੇ ਅਗਲੀ ਦੁਨੀਆ ਦੀ ਤੀਜੀ ਜੰਗ ਭੋਜਨ ਤੇ ਪਾਣੀ ਪਿੱਛੇ ਹੋਣੀ ਹੈ। ਕਰੋਨਾ ਆਇਆ, ਦੁਨੀਆ ਦਾ ਕੁੱਲ ਕਾਰੋਬਾਰ ਖੜ ਗਿਆ, ਫੈਕਟਰੀਆਂ, ਕਾਰਖਾਨੇ, ਮਸ਼ੀਨਰੀ, ਨੌਕਰੀਆਂ, ਪਰ ਖੇਤੀ ਨਹੀਂ ਖੜ ਸਕਦੀ। ਢਿੱਡ ਹਰ ਇੱਕ ਦੇ ਲੱਗਿਆ, ਰੋਟੀ ਹਰ ਇੱਕ ਨੇ ਖਾਣੀ। ਇਸੇ ਕਰਕੇ ਉਹਨਾਂ ਨੇ ਸਾਰਾ ਕਾਰੋਬਾਰ ਤੁਹਾਡੀਆਂ ਜ਼ਮੀਨਾਂ ਤੇ ਅੱਖ ਹੈ, ਪੰਜਾਬ ਤੇ ਅੱਖ ਹੈ। ਤੁਹਾਡੇ ਕੋਲੇ ਉਹ ਧਰਤੀ ਹੈ ਜਿਹੜੀ ਸੌ ਸੌ, ਸਵਾ ਸਵਾ ਸੌ ਮਣ ਦਾਣੇ ਪੈਦਾ ਕਰਦੀ ਹੈ। ਦੁਨੀਆ ਕੋਲੇ ਕੋਈ ਐਸੀ ਧਰਤੀ ਨਹੀਂ ਜਿਹੜੀ ਪੰਜਾਹ ਮਣ ਤੋਂ ਵੱਧ ਦਾਣੇ ਪੈਦਾ ਕਰਦੀ ਹੈ। ਤਾਂ ਕਹਿਣਾ ਸਾਂਭ ਕੇ ਰੱਖਿਓ ਬਾਈ, ਜ਼ਮੀਨਾਂ ਨਾ ਕਿਸੇ ਕੀਮਤ ਤੇ ਵੇਚਿਓ ਬਾਈ। ਅਗਲੀ ਗੱਲ ਹੋਰ ਸੁਣ।